ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਅਜਿਹੀ ਸੇਵਾ ਮਿਲਦੀ ਹੈ ਕਰਮਾਂ ਦੇ ਨਾਲ। ਜੀ ਹਾਂ, ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਸਰੋਵਰ ਦੀ ਸਫਾਈ ਦੀ ਸੇਵਾ ਦੇ ਵਿੱਚ ਜੁਟੀਆਂ ਹੋਈਆਂ ਨੇ ਸੰਗਤਾਂ ਬਿਨਾਂ ਆਪਣੇ ਕੱਪੜਿਆਂ ਦੀ ਪਰਵਾਹ ਕੀਤੇ। ਉਹਨਾਂ ਦਾ ਕਹਿਣਾ, ਕਰਮਾਂ ਦੇ ਨਾਲ ਮਿਲਦੀ ਹੈ ਇਸ ਸੇਵਾ ਦਾ ਮੌਕਾ। ਇਤਿਹਾਸਿਕ ਗੁਰਦੁਆਰਾ ਸੰਤੋਖਸਰ ਸਾਹਿਬ ਵਿਖੇ ਸੰਗਤਾਂ ਹੁੰਮ ਹੁਮਾ ਕੇ ਸੇਵਾ ਦੇ ਲਈ ਪਹੁੰਚ ਰਹੀਆਂ ਨੇ। ਇਹਨਾਂ ਤਸਵੀਰਾਂ ਨੂੰ ਦੇਖ ਕੇ ਮਨ ਬਹੁਤ ਖੁਸ਼ ਹੁੰਦਾ। ਇਸ ਸਰੋਵਰ ਦੀ ਸਾਫ਼ ਸਫਾਈ ਸਮੇਂ ਜੋ ਗਾਰ ਨਿਕਲਦੀ ਹੈ, ਉਹ ਸੰਗਤਾਂ ਵੱਲੋਂ ਆਪਣੇ ਘਰ ਨੂੰ ਲੈ ਜਾਂਦੇ ਨੇ। ਉਹਨਾਂ ਦਾ ਮੰਨਣਾ ਹੈ ਇਹ ਗਾਰ ਬਹੁਤ ਪਵਿੱਤਰ ਹੈ। ਸੰਗਤਾਂ ਦਾ ਕਹਿਣਾ, ਇਸ ਸੇਵਾ ਦੇ ਵਿੱਚ ਘੱਟ ਤੋਂ ਘੱਟ 8 ਦਿਨ ਲੱਗ ਜਾਣੇ ਨੇ ਇਸ ਸਰੋਵਰ ਦੇ ਵਿੱਚੋਂ ਗਾਰ ਕੱਢਣ ਨੂੰ, ਪਰ ਉਹ ਆਪਣੇ ਆਪ ਨੂੰ ਕਾਫੀ ਖੁਸ਼ਕਿਸਮਤ ਸਮਝਦੇ ਨੇ ਜਿਨ੍ਹਾਂ ਨੂੰ ਵਾਹਿਗੁਰੂ ਜੀ ਨੇ ਇਸ ਲੜ ਲਾਇਆ।
ਤਿਸ ਕਾ ਕਾਰਜ ਤਿਨਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਅਸਥਾਨ, ਪੰਜਾਂ ਸਰੋਵਰਾਂ ਦੇ ਵਿੱਚੋਂ ਮਹਾਨ ਅਤੇ ਸਿੱਖ ਇਤਿਹਾਸ ਦੇ ਪਹਿਲੇ ਸਰੋਵਰ ਸ੍ਰੀ ਸੰਤੋਖਸਰ ਸਾਹਿਬ ਜੀ ਦੀ ਕਾਰ ਸੇਵਾ ਆਪ ਜੀ ਆਪਣੇ ਅੱਖੀਂ ਵੇਖ ਰਹੇ ਹੋ। ਗੁਰੂ ਸਾਹਿਬ ਜੀ ਮਹਾਰਾਜ ਨੇ ਅਪਾਰ ਕਿਰਪਾ ਕੀਤੀ ਹੈ ਜੋ ਆਪਣੇ ਇਹਨਾਂ ਤੁੱਛ ਸੇਵਕਾਂ ਦੇ ਪਾਸੋਂ, ਸਾਡੇ ਸਾਰਿਆਂ ਦੇ ਪਾਸੋਂ ਇਹ ਮਹਾਨ ਸੇਵਾ ਲਈ ਹੈ। ਸਾਡੇ ਸਾਰਿਆਂ ਵਿੱਚ ਕੋਈ ਇੰਨੀ ਸਮਰੱਥਾ ਹੈ ਹੀ ਨਹੀਂ ਸੀ ਅਸੀਂ ਇਹ ਸੇਵਾ ਕਰ ਸਕੀਏ। ਇਹ ਤਾਂ ਤਿਸ ਕਾ ਕਾਰਜ ਤਿਨਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਇਹ ਮਹਾਰਾਜ ਦਾ ਆਪਣਾ ਕਾਰਜ ਹੈ। ਮਹਾਰਾਜ ਨੇ ਸੰਗਤ ਦੇ ਨਾਲ ਸਭ ਕੁਝ ਕਰਵਾ ਲਿਆ ਹੈ। ਸੰਗਤ ਦੇ ਵਿੱਚ ਹੀ ਪਰਮੇਸ਼ਰ ਹੈ ਤੇ ਇਹ ਸਾਰੇ ਦੇ ਸਾਰੇ ਪਰਮੇਸ਼ਰ ਦੀ ਖੇਡ ਵਰਤ ਰਹੀ ਹੈ। ਇਹ ਸਾਰਾ ਪਰਮੇਸ਼ਰ ਜੀ ਮਹਾਰਾਜ ਆਪ ਕਰਵਾ ਰਹੇ ਨੇ। ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਬਾਬਤ ਕਹਿੰਦੇ ਨੇ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਇੱਥੇ ਸੰਗਤਾਂ ਸੇਵਾ ਕਰਦੇ ਕਰਦੇ ਹੋਏ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ ਰਹੀਆਂ ਨੇ। ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਨਾਲ 84 ਲੱਖ ਜੂਨ ਤੋਂ ਮੁਕਤੀ ਪਾ ਰਹੇ ਇਹਨਾਂ ਸਾਰੇ ਮਨੁੱਖ ਬਹੁਤ ਬਹੁਤ ਭਾਗਾਂ ਵਾਲੇ ਹਨ ਜੋ ਆਪਣੇ ਇੰਨੇ ਵੱਡੇ ਜੀਵਨ ਦੇ ਵਿੱਚ ਆਏ, ਕਿਉਂਕਿ ਅਜਿਹੀ ਸੇਵਾ ਕਈ ਕਈ ਸਾਲਾਂ ਦੇ ਬਾਅਦ ਹੁੰਦੀ, ਹਰ ਇੱਕ ਦੇ ਕਰਮਾਂ ਦੇ ਵਿੱਚ ਨਹੀਂ। ਸੋ ਜਿੱਥੇ ਜਿੱਥੇ ਆਪ ਬੈਠ ਕੇ ਇਹ ਲਾਈਵ ਟੈਲੀਕਾਸਟ ਸਰਵਣ ਕਰ ਰਹੇ ਹੋ, ਆਪ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸ੍ਰੀ ਦਰਬਾਰ ਸਾਹਿਬ ਦੇ ਨਜ਼ਦੀਕ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਬਿਲਕੁਲ ਹੀ ਸ੍ਰੀ ਗੁਰਦੁਆਰਾ ਸ੍ਰੀ ਸੰਤੋਖਸਰ ਟਾਹਲੀ ਸਾਹਿਬ ਵਿਖੇ ਆਣ ਕੇ ਇਸ ਮਹਾਨ ਸੇਵਾ ਦੇ ਵਿੱਚ ਜ਼ਰੂਰ ਭਾਗ ਲਓ ਤੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਜਿਹੜੇ ਲੋਕ ਇਸ ਚੀਜ਼ ਤੋਂ ਵਾਂਝੇ ਨੇ, ਉਹਨਾਂ ਨੂੰ ਮਤਲਬ ਕੀ ਸੰਦੇਸ਼ ਦੇਣਾ?
ਵਾਹਿਗੁਰੂ ਜੀ, ਜਿਹੜੇ ਇਸ ਚੀਜ਼ ਤੋਂ ਵਾਂਝੇ ਨੇ, ਉਹਨਾਂ ਨੂੰ ਇੱਕੋ ਹੀ ਸੰਦੇਸ਼ ਹੈ ਕਿ ਇਹੋ ਜਿਹੀ ਸੇਵਾ ਬਾਰ-ਬਾਰ ਨਹੀਂ ਮਿਲਦੀ, ਬੜੇ ਭਾਗਾਂ ਦੇ ਨਾਲ ਮਿਲਦੀ ਹੈ। ਇਹੋ ਜਿਹੀ ਸੇਵਾ ਤੁਸੀਂ ਵਾਂਝੇ ਰਹਿ ਗਏ ਤੇ ਇਹ ਸੇਵਾ ਦੇ ਵਿੱਚ ਕਈ ਕਈ ਮਹਾਨ ਬਖਸ਼ਿਸ਼ਾਂ ਨੇ, ਕਿਉਂਕਿ ਇਹੋ ਜਿਹੀ ਸੇਵਾ ਅਸੀਂ ਕਰ ਹੀ ਨਹੀਂ ਸਕਦੇ। ਕੀ ਪਤਾ ਇੱਥੇ ਕਿੰਨੀਆਂ ਕੁ ਮਹਾਨ ਸ਼ਹੀਦੀ ਰੂਹਾਂ, ਕਿੰਨੇ ਕੁ ਮਹਾਨ ਦੇਵੀ ਦੇਵਤੇ ਮਨੁੱਖਾ ਦੇਹੀ ਨੂੰ ਧਾਰ ਕੇ ਇੱਥੇ ਸੇਵਾ ਕਰ ਰਹੇ ਨੇ। ਇਹੋ ਜਿਹੀ ਸੇਵਾ ਬਾਰ-ਬਾਰ ਨਹੀਂ ਮਿਲਦੀ, ਇਸ ਕਰਕੇ ਅਸੀਂ ਇੱਥੇ ਜ਼ਰੂਰ ਆਈਏ, ਇਸ ਸੇਵਾ ਤੋਂ ਵਾਂਝੇ ਨਾ ਰਹੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਅੱਜ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਨੇ, ਇਹ ਬਾਬੇ ਕਾਰ ਸੇਵਾ ਵਾਲੇ ਦਿੱਲੀ ਵਾਲਿਆਂ ਵੱਲੋਂ ਚਲਾਈਆਂ ਜਾ ਰਹੀਆਂ ਨੇ। ਸਰੋਵਰ ਦੀ ਕਾਰ ਸੇਵਾ ਸਫਾਈ ਦੀ ਹੋ ਰਹੀ ਆ, ਬੜੇ ਚਿਰ ਬਾਅਦ ਹੋ ਰਹੀ ਹੈ ਸੇਵਾ। ਸੰਗਤਾਂ ਨੂੰ ਬਹੁਤ ਉਤਸ਼ਾਹ ਆ। ਜਿਹੜੀਆਂ ਸੰਗਤਾਂ ਇਹ ਖਬਰ ਸੁਣਨਗੀਆਂ, ਉਹਨਾਂ ਨੂੰ ਵੀ ਤਗੜਿਆਂ ਹੋ ਕੇ ਆਣ ਕੇ ਸੇਵਾ 'ਚ ਹਿੱਸਾ ਪਾਉਣਾ ਚਾਹੀਦਾ ਹਰ ਇੱਕ ਨੂੰ। ਇਹ ਕੁੰਭ ਆ ਹਿਸਾਬ ਨਾਲ, ਕੁੰਭ ਦਾ ਕੁੰਭ ਤੋਂ ਵੀ ਗਾਂਹ ਕੁੰਭ 12 ਸਾਲੀ ਆਉਂਦਾ ਹੈ ਤੇ 50 ਸਾਲ ਬਾਅਦ ਆਇਆ ਇਹ। ਇਸ ਕਰਕੇ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਆਪਣੀਆਂ ਸੇਵਾਵਾਂ ਕਰਨ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਉਤਸ਼ਾਹ, ਅਜੇ ਤੇ ਸ਼ੁਰੂਆਤ ਹੋਈ ਆ। ਇਹ ਤਕਰੀਬਨ ਜੇ ਚਾਹੀ ਜਿਸ ਤਰ੍ਹਾਂ ਦਰਬਾਰ ਸਾਹਿਬ ਤੇ ਇੱਕ ਦਿਹਾੜੀ 'ਚ ਹੋ ਗਈ, ਜੇ ਸੰਗਤਾਂ ਦਾ ਉਤਸ਼ਾਹ ਹੋਵੇ ਤੇ 2-4 ਦਿਨਾਂ 'ਚ ਹੀ ਸਾਰੀ ਸੇਵਾ ਸਮਾਪਤ ਕਰ ਸਕਦੇ ਆ। ਇਹ ਸੰਗਤ ਦੇ ਉਤਸ਼ਾਹ ਨਾਲ ਮਹਾਰਾਜ ਕਿਰਪਾ ਕਰੇ, ਹੋ ਜੂਗੀ ਇਹ। ਮੈਸੇਜ ਇਹ ਵੀ ਸੰਗਤਾਂ ਵੱਧ ਤੋਂ ਵੱਧ ਇਹ ਕਾਰ ਸੇਵਾ 'ਚ ਹਿੱਸਾ ਪਾਉਣ। ਲੁੱਟੀ ਜਾਂਦੀ ਹੈ, ਇਸ ਕਰਕੇ ਸੇਵਾ ਲੰਮੀ ਚੌੜੀ ਨਹੀਂ ਚੱਲਣੀ, 2-3 ਦਿਨਾਂ ਦੇ ਵਿੱਚ ਸੇਵਾਵਾਂ ਹੋ ਜਾਣੀਆਂ ਨੇ। ਇੱਕ ਜਿਹੜਾ ਹਿੱਸਾ ਪਾਉਣਾ ਚਾਹੁੰਦਾ ਆਪਣਾ ਪਾ ਸਕਦਾ ਹੈ, ਸੇਵਾ ਕਰ ਸਕਦਾ ਹੈ। ਆ ਜਾਣ ਸੰਗਤ ਜਿੱਥੋਂ ਜਿੱਥੋਂ ਵੀ ਕੋਈ ਸੁਣਦੀ ਹੈ ਜ਼ਰੂਰ। ਇਹ ਸੇਵਾ ਕਿਤੇ ਕੁਦਰਤੀ ਲੱਭਦੀ ਆ ਜਿਹੜੀ ਇੱਕ ਸਰੋਵਰ ਦੀ ਕਾਰ ਸੇਵਾ। ਹਾਂਜੀ, ਬਹੁਤ ਪੁਰਾਣਾ, ਸਭ ਤੋਂ ਅੰਮ੍ਰਿਤਸਰ ਦੇ ਵਿੱਚ ਪੁਰਾਣਾ ਸਰੋਵਰ ਇਹ ਆ, ਪੁਰਾਣਾ ਇਤਿਹਾਸਕ ਸਥਾਨ ਹੈ ਬਹੁਤ ਵੱਡਾ। ਇੱਥੋਂ ਬਹਿ ਕੇ ਦਰਬਾਰ ਸਾਹਿਬ ਦੀ ਸੇਵਾਵਾਂ ਕਰਾਈਆਂ ਗੁਰੂ ਪਾਤਸ਼ਾਹ ਨੇ। ਇਹ ਦੂਜੀ ਸੇਵਾ ਤਕਰੀਬਨ ਗਿਣੀ ਹੈ। ਪਹਿਲੋਂ ਜਦੋਂ ਕਾਰ ਸੇਵਾ ਵਾਲੇ ਬਾਬੇ ਸਾਰੇ ਇਕੱਠੇ ਹੁੰਦੇ ਸੀ, ਉਦੋਂ ਸੇਵਾ ਹੋਈਆਂ ਨੇ। ਜਦੋਂ ਕਾਰ ਸੇਵਾ ਬਾਅਦ ਚ ਸੰਪਰਦਾਇਆਂ ਅੱਡੋ ਅੱਡ ਹੋ ਗਈਆਂ ਤੇ ਹੁਣ ਦੁਬਾਰੇ ਸੇਵਾ ਹੋਈ ਹੈ। ਬੜੇ ਚਿਰ ਪੁਰਾਣੀ, ਦਰਬਾਰ ਸਾਹਿਬ ਤੋਂ ਕਿਤੇ ਪਹਿਲੋਂ ਦੀਆਂ ਸੇਵਾ ਹੋਈ, ਜਿਹੜੀ ਦਰਬਾਰ ਸਾਹਿਬ ਹੋਈ ਸੇਵਾ 2005 ਚ, ਔਰ ਤੋਂ ਪਹਿਲੋਂ ਦੀਆਂ ਨੇ ਕਿਤੇ ਹੋਈਆਂ ਸੇਵਾ। ਹਾਂਜੀ।
ਖਾਲਸਾ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਸੁਲਤਾਨਵਿੰਡ ਰੋਡ ਤੋਂ ਆਏ ਜੀ। ਬਹੁਤ ਸਰਧਾ ਹਿਸਾਬ ਨਾਲ ਸੰਗਤ ਸੇਵਾ ਕਰਨ ਡਈ, ਬਹੁਤ ਪ੍ਰੇਮ ਦੇ ਨਾਲ ਸੰਗਤ ਸੇਵਾ ਕਰਨ ਡਈ ਆ। ਚਾ ਸੋਮਵਾਰ ਤੋਂ ਸੇਵਾ ਚੱਲੀ ਆ, ਸੰਗਤ ਨੇ ਬਹੁਤ ਪ੍ਰੇਮ ਨਾਲ ਸੇਵਾ ਕੀਤੀ ਆ। ਲੰਗਰਾਂ ਦਾ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰੂ ਰਾਮਦਾਸ ਦੇ ਘਰ ਕੋਈ ਘਾਟਾ ਨਹੀਂ, ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕੀਤੀ ਆ। ਸੰਤੋਖਸਰ ਮਹਾਰਾਜ ਸੰਗਤਾਂ ਨੇ ਆਪ ਆਣ ਕੇ ਤੇ ਸੰਗਤਾਂ ਆਣ ਕੇ ਭਾਵੇਂ ਇੱਕ ਇੱਕ ਬਾਲਟਾ ਚੁੱਕਣ ਤਾਂ ਸੇਵਾ ਜ਼ਰੂਰ ਲੈਣ ਸੰਗਤਾਂ ਦੀ। ਸੰਗਤ 5 ਵਜੇ ਤੱਕ ਸੇਵਾ ਚੱਲੂਗੀ ਜੀ। 5 ਤੋਂ ਇਹ 2 ਦਿਨ ਹੋਰ ਸੇਵਾ ਚੱਲਣੀ ਆ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਪਵਿੱਤਰ ਧਰਤੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਧਰਤੀ ਤਥਾ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਪਵਿੱਤਰ ਧਰਤੀ ਗੁਰਦੁਆਰਾ ਸੰਤੋਖਸਰ ਜੀ ਵਿਖੇ ਖੜੇ ਹਾਂ। ਇੱਥੇ ਗੁਰਦੁਆਰਾ ਸੰਤੋਖਸਰ ਜੀ ਦੇ ਵਿੱਚ ਕਾਰ ਸੇਵਾ ਚੱਲ ਰਹੀ ਹੈ। ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਸੰਗਤ ਜਿਹੜੀ ਤਨ ਮਨ ਧਨ ਦੇ ਨਾਲ ਇੱਥੇ ਆਣ ਕੇ ਪਹੁੰਚੋ ਔਰ ਗੁਰਦੁਆਰਾ ਸੰਤੋਖਸਰ ਸਰੋਵਰ ਦੀ ਜਿਹੜੀ ਕਾਰ ਸੇਵਾ ਚੱਲ ਰਹੀ ਹੈ, ਉਹਦੇ ਵਿੱਚ ਵੱਧ ਤੋਂ ਵੱਧ ਆਪਣਾ ਯੋਗਦਾਨ ਪਾ ਕੇ ਆਪਣਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹਾਂਜੀ ਵੀਰ ਜੀ, ਬਹੁਤ ਵਧੀਆ ਸੇਵਾ ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੇ ਨੇ ਚੱਲਣ ਡਈ ਆ। ਅੱਜ ਚੱਲਣ ਡਈ ਹੋ ਗਏ 5-6 ਦਿਨ। ਹਾਂਜੀ, ਮਹਾਰਾਜ ਦੀ ਕਿਰਪਾ, ਬਹੁਤ ਸੰਗਤਾਂ ਦੂਰ ਦੂਰ ਤੋਂ ਆਉਣ ਡਈਆਂ ਵੀਰ ਜੀ। ਅਸੀਂ ਵੀਰ ਜੀ ਸਵੇਰੇ ਆਏ 11 ਵਜੇ। ਨਹੀਂ ਵੀਰ ਜੀ, ਅਸੀਂ ਇੱਥੇ ਬਾਗਾ ਬਾਰਡਰ ਅਟਾਰੀ ਲਾਗੋਂ ਆਏ।